ਬਿਲਕੁਲ ਹਰੀ ਕਣਕ ਜਿਹੜੀ ਉੱਥੇ ਪਾਈ ਗਈ। ਜਿਹੜਾ ਕਿਸਾਨ ਉੱਥੇ ਹਾਜ਼ਰ ਸੀ, ਜਿਹੜਾ ਉਹ ਕਣਕ ਲੈ ਕੇ ਆਇਆ, ਮੈਂ ਉਹਦੇ ਨਾਲ ਸੰਪਰਕ ਕੀਤਾ ਵੀ ਤੁਸੀਂ ਹਰੀ ਕਣਕ ਨਾ ਲੈ ਕੇ ਆਓ। ਇਹ ਜਿਹੜੀ ਕਣਕ ਦੇ ਆਉਣ ਦੇ ਨਾਲ ਜਿਹੜਾ ਤੁਸੀਂ ਵੀ ਪਰੇਸ਼ਾਨ ਹੋਵੋਗੇ ਤੇ ਕੁਝ ਹੋਰ ਕਿਸਾਨ ਭਰਾ ਵੀ ਪਰੇਸ਼ਾਨ ਹੋਣਗੇ। ਉਹ ਕਹਿੰਦਾ ਵੀ ਤੂੰ ਮੈਨੂੰ ਰੋਕਣ ਵਾਲਾ ਕੌਣ ਹੁੰਨਾ ਹੈ? ਤੈਨੂੰ ਪਤਾ ਨਹੀਂ ਇਹ ਬਿੱਟੂ ਬੰਸਲ ਆੜ੍ਹਤੀ ਦੀ ਏਜੰਸੀ ਹੈਗੀ ਹੈ।
ਜਿਵੇਂ ਚੇਅਰਮੈਨ ਸਾਹਿਬ ਕਹਿੰਦੇ ਨਾ ਪਾਏ।
ਮੈਂ ਰਾਤ ਨੂੰ 9 ਵਜੇ ਉੱਥੇ ਰਾਊਂਡ ਕੀਤਾ ਤਾਂ ਉੱਥੇ ਜਿਹੜਾ ਮੈਂ ਦੇਖਿਆ ਕਿ ਜਿਹੜਾ 2.5 ਕਿਲੋ ਤੇ 3 ਕਿਲੋ ਜਿਹੜਾ ਪਰ ਬੈਗ ਵੱਧ ਤੋਲਿਆ ਜਾ ਰਿਹਾ ਸੀ।
ਇਸ ਤਰ੍ਹਾਂ ਜੀ, ਉਹਨਾਂ ਵੱਲੋਂ ਜਿਹੜਾ ਹੈਗਾ ਕਿਸਾਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਸੀ ਗਿੱਲੀ ਕਣਕ ਲੈ ਕੇ ਆਉਣ ਲਈ, ਜਿਸ ਦੇ ਨਾਲ ਜਿਹੜਾ ਫੜ ਵੀ ਰੁਕ ਰਹੇ ਸੀਗੇ ਔਰ ਹੋਰ ਆੜ੍ਹਤੀਆਂ ਨੂੰ ਤੇ ਕਿਸਾਨਾਂ ਨੂੰ ਪ੍ਰੋਬਲਮ ਆ ਰਹੀ ਸੀ। ਇਸ ਲਈ ਉਹਨਾਂ ਨੂੰ ਨੋਟਿਸ ਕੱਢੇ ਗਏ ਸੀ ਤਿੰਨ ਵਾਰੀ। ਉਹਨਾਂ ਨੇ ਉਹਨਾਂ ਨੂੰ ਕੋਈ ਜਵਾਬ ਉਹਦਾ ਸਾਨੂੰ ਤਸੱਲੀ ਬਖਸ਼ ਨਹੀਂ ਦਿੱਤਾ ਜੀ।
ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਮਾਰਕੀਟ ਕਮੇਟੀ ਦੇ ਦਫ਼ਤਰ ਚੇਅਰਮੈਨ ਸਾਹਿਬ ਕੋਲ, ਗੁਰਮੀਤ ਸਿੰਘ ਜੀ ਆਰੇ ਵਾਲੇ। ਅੱਜ ਇੱਕ ਅਮਰਜੀਤ ਅਨਮੋਲ ਨੂੰ ਲੈ ਕੇ ਰੈਲੀ ਦੇ ਦੌਰਾਨ ਨਵੀਂ ਦਾਣਾ ਮੰਡੀ ਦੁਕਾਨ ਨੰਬਰ 14 ਤੇ ਇੱਕ ਆੜ੍ਹਤੀਏ ਵੱਲੋਂ ਤੇ ਕੁਝ ਉਹਨਾਂ ਦੇ ਸਹਿਯੋਗੀਆਂ ਵੱਲੋਂ ਕਰਮਜੀਤ ਅਨਮੋਲ ਦਾ ਵਿਰੋਧ ਕੀਤਾ ਗਿਆ ਸੀਗਾ।
ਬਣ ਕੇ ਸੀਦਾ ਆਹ ਪ੍ਰਧਾਨ ਦੀ ਕੀ ਮਜਬੂਰੀ ਹੈ? ਇਹ ਕਿਉਂ ਨਹੀਂ ਮੀਟਿੰਗ ਕਰਦਾ? ਸਾਡਾ 14% ਮੋਇਸਚਰ ਵਾਲੀ ਕਣਕ ਦਾ ਲਾਇਸੈਂਸ ਕੈਂਸਲ ਕਰਤਾ। ਮੰਡੀ 'ਚ 20-20% ਵਾਲੀਆਂ ਕਣਕਾਂ ਪਈਆਂ। ਅਨਮੋਲ ਜੀ, ਖੁੱਲ੍ਹ ਕੇ ਦੱਸ ਦਿੱਤਾ। ਇਹਦੀ ਮਜਬੂਰੀ ਹੈ, ਇਹਦੀ ਮਜਬੂਰੀ ਹੈ, ਇਹ ਬੋਲ ਨਹੀਂ ਸਕਦਾ। ਖੜ ਜਾ ਬਾਈ, ਇਹਦੀ ਮਜਬੂਰੀ ਹੈ। ਮੇਰਾ ਲਾਇਸੈਂਸ ਕੈਂਸਲ ਹੈ, 6 ਮਹੀਨੇ ਤੋਂ ਮੈਂ ਸੰਤਾਪ ਭੋਗਦਾ। ਮੇਰੀ 2 ਲੱਖ ਬੋਰੀ ਦੀ ਆੜ੍ਹਤ ਹੈ। ਇਹ ਕਿਉਂ ਨਹੀਂ ਮੀਟਿੰਗ ਕਰਦਾ? ਇਹ ਕਿਉਂ ਨਹੀਂ ਚੇਅਰਮੈਨ ਨੂੰ ਕਹਿੰਦਾ?
ਸਭ ਤੋਂ ਵੱਡੇ ਆੜ੍ਹਤੀ ਹੈ।
ਵੱਡੀ ਆੜ੍ਹਤੀ ਅਸੀਂ ਇਹ ਮੰਡੀ ਦੇ ਵਿੱਚ। ਇਹ ਨਾਲ ਰਲਿਆ ਹੋਇਆ ਹੈ, ਇਹ ਨਾਲ ਰਲਿਆ ਹੋਇਆ ਹੈ। ਸਾਡੀ ਸਭ ਤੋਂ ਵੱਡੀ ਆੜ੍ਹਤ ਹੈ। ਅਸੀਂ ਕੁਲਤਾਰ ਸਿੰਘ ਜੀ ਨੂੰ ਕਹਿਤਾ, ਚੇਅਰਮੈਨ ਸਾਹਿਬ।
ਉਹਨਾਂ ਬਾਰੇ ਅਸੀਂ ਅੱਜ ਪਹੁੰਚੇ ਚੇਅਰਮੈਨ ਸਾਹਿਬ ਕੋਲੋਂ। ਚੇਅਰਮੈਨ ਸਾਹਿਬ, ਅੱਜ ਨਾ ਵਿਰੋਧ ਕੀਤਾ ਗਿਆ ਸੀ ਅਮਰਜੀਤ ਅਨਮੋਲ ਦਾ, ਉਹਦਾ ਮੁੱਖ ਕਾਰਨ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਕਾਰਨ ਉਹਦਾ ਇਹ ਹੈ ਜੀ, ਮੈਂ ਕੁਝ ਦਿਨ ਪਹਿਲਾਂ ਮੰਡੀ ਦੇ ਵਿੱਚ ਰਾਊਂਡ ਕਰ ਰਿਹਾ ਸੀ, ਕੋਟ ਸੁਖੀਆ ਮੰਡੀ ਦੇ ਵਿੱਚ ਬਿਲਕੁਲ ਹਰੀ ਕਣਕ ਜਿਹੜੀ ਉੱਥੇ ਪਾਈ ਗਈ। ਜਿਹੜਾ ਕਿਸਾਨ ਉੱਥੇ ਹਾਜ਼ਰ ਸੀ, ਜਿਹੜਾ ਉਹ ਕਣਕ ਲੈ ਕੇ ਆਇਆ, ਮੈਂ ਉਹਦੇ ਨਾਲ ਸੰਪਰਕ ਕੀਤਾ ਵੀ ਤੁਸੀਂ ਹਰੀ ਕਣਕ ਨਾ ਲੈ ਕੇ ਆਓ। ਇਹ ਜਿਹੜੀ ਕਣਕ ਦੇ ਆਉਣ ਦੇ ਨਾਲ ਜਿਹੜਾ ਤੁਸੀਂ ਵੀ ਪਰੇਸ਼ਾਨ ਹੋਵੋਗੇ ਤੇ ਕੁਝ ਹੋਰ ਕਿਸਾਨ ਭਰਾ ਵੀ ਪਰੇਸ਼ਾਨ ਹੋਣਗੇ। ਉਹ ਕਹਿੰਦਾ ਵੀ ਤੂੰ ਮੈਨੂੰ ਰੋਕਣ ਵਾਲਾ ਕੌਣ ਹੁੰਨਾ ਹੈ? ਤੈਨੂੰ ਪਤਾ ਨਹੀਂ ਇਹ ਬਿੱਟੂ ਬੰਸਲ ਆੜ੍ਹਤੀ ਦੀ ਜਿੰਸ ਹੈਗੀ ਹੈ।
ਠੀਕ ਹੈ ਜੀ।
ਮੈਂ ਜਿਹੜਾ ਉਸ ਨੂੰ ਆਪਦਾ ਵਿਜ਼ਿਟਿੰਗ ਕਾਰਡ ਫੜਾਤਾ ਵੀ ਮੈਂ ਜਿਹੜਾ ਚੇਅਰਮੈਨ ਹੈ ਤੇ ਮੈਂ ਉੱਥੋਂ ਵਾਪਸ ਆ ਗਿਆ।
ਜੀ।
ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਜਿਹੜਾ ਇੱਕ ਨੋਟਿਸ ਭੇਜਿਆ 12 ਤਰੀਕ ਨੂੰ, ਜੋ ਉਹਨਾਂ ਨੇ ਰਿਸੀਵ ਨਹੀਂ ਕੀਤਾ।
ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ 14 ਤਰੀਕ ਨੂੰ ਦੂਜਾ ਨੋਟਿਸ ਭੇਜਿਆ, ਉਹ ਵੀ ਉਹਨਾਂ ਨੇ ਰਿਸੀਵ ਨਹੀਂ ਕੀਤਾ।
ਹਾਂਜੀ।
19 ਤਰੀਕ ਨੂੰ ਅਸੀਂ ਤੀਸਰਾ ਜਿਹੜਾ ਭੇਜਿਆ, ਉਹ ਰਿਸੀਵ ਕਰ ਲਿਆ, ਪਰ ਸਾਨੂੰ ਉਹਦਾ ਜਵਾਬ ਕੋਈ ਨਹੀਂ ਦਿੱਤਾ।
ਜੀ।
ਉਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਇਹ ਸੀ ਵੀ ਅਸੀਂ ਜੇ ਉਹ ਬੰਦਾ ਮਾਰਕੀਟ ਕਮੇਟੀ ਜਾਂ ਜਿਹੜਾ ਮੰਡੀ ਬੋਰਡ ਦੇ ਨਿਯਮਾਂ ਨੂੰ ਨਹੀਂ ਜਾਣਦਾ, ਤਾਂ ਉਹਦਾ ਅਸੀਂ ਲਾਇਸੈਂਸ 7 ਦਿਨਾਂ ਲਈ ਸਸਪੈਂਡ ਕਰ ਦਿੱਤਾ।
ਜੀ। ਜੀ।
ਉਸ ਤੋਂ ਬਾਅਦ ਜਿਹੜਾ ਮੈਨੂੰ ਪਰਸੋਂ ਕੁਝ ਜਿਹੜਾ ਕਿਸਾਨਾਂ ਨੇ ਸ਼ਿਕਾਇਤ ਕੀਤੀ ਕਿ ਰਾਤ ਨੂੰ ਉਹ ਹਨੇਰੇ ਦਾ ਫਾਇਦਾ ਉਠਾ ਕੇ ਜਿਹੜੀ ਜਿੰਸ ਹੈ ਸਾਡੀ, ਉਹ ਵੱਧ ਤੋਲ ਰਿਹਾ।
ਜੀ।
ਇੱਕ ਜਿਹੜਾ ਸੇਠੀ ਆੜਤੀ ਹੈ, ਉਹ ਕਹਿੰਦਾ ਵੀ ਮੇਰਾ ਜਿਹੜਾ ਰਸਤਾ ਵੀ ਇਹਨੇ ਬਲੌਕ ਕੀਤਾ ਹੋਇਆ 3-4 ਦਿਨਾਂ ਤੋਂ।
ਠੀਕ ਹੈ ਜੀ।
ਮੈਂ ਰਾਤ ਨੂੰ 9 ਵਜੇ ਉੱਥੇ ਰਾਉਂਡ ਕੀਤਾ ਤਾਂ ਉੱਥੇ ਜਿਹੜਾ ਮੈਂ ਦੇਖਿਆ ਕਿ ਜਿਹੜਾ 2.5 ਕਿਲੋ ਤੇ 3 ਕਿਲੋ ਜਿਹੜਾ ਪਰ ਬੈਗ ਵੱਧ ਤੋਲਿਆ ਜਾ ਰਿਹਾ ਸੀ, ਜਿਹਨੂੰ ਅਸੀਂ ਜਿਹੜਾ ਰਿਕਾਰਡ ਕੀਤਾ ਤੇ ਅਸੀਂ ਵਾਪਸ ਆ ਗਏ। ਇਸ ਤੋਂ ਜਿਹੜਾ ਬਾਅਦ ਕਾਰਵਾਈ ਇਹ ਬਣਦੀ ਸੀ ਵੀ ਉਹਨਾਂ ਦਾ ਜਿਹੜਾ ਲਾਇਸੈਂਸ ਹੈ ਰੱਦ ਹੋ ਸਕਦਾ।
ਜੀ। ਜੀ।
ਉਸ ਚੀਜ਼ ਤੋਂ ਘਬਰਾ ਕੇ, ਬੌਖਲਾਹਟ ਚ ਆ ਕੇ ਜਿਹੜਾ ਉਹ ਉਹਨਾਂ ਨੇ ਇਹ ਕੁਝ ਕੀਤਾ। ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਨਾਲ ਆਇਆ ਤੇ ਮੈਨੂੰ ਜਿਹੜਾ ਉਹਨੇ ਧਮਕੀ ਦਿੱਤੀ, ਤੂੰ ਜਾਣਦਾ ਨਹੀਂ, ਤੂੰ ਕਿਹਦੇ ਨਾਲ ਪੰਗਾ ਲੈ ਰਿਹਾ ਹੈ, ਇਹਦੇ ਨਤੀਜੇ ਤੈਨੂੰ ਭੁਗਤਣੇ ਪੈਣਗੇ।
ਜੀ। ਜੀ। ਬਿਲਕੁਲ।
ਇਹ ਕਹਿ ਕੇ ਇੱਥੋਂ ਚਲੇ ਗਏ। ਉਸ ਤੋਂ ਬਾਅਦ ਫਿਰ ਜਿਹੜਾ ਇਹਨਾਂ ਨੇ ਪਤਾ ਲੱਗਾ ਵੀ ਕਰਮਜੀਤ ਅਨਮੋਲ ਜੀ ਆ ਰਹੇ ਆ, ਤਾਂ ਫਿਰ ਉੱਥੇ ਜਾ ਕੇ ਇਹਨਾਂ ਨੇ ਹੰਗਾਮਾ ਕੀਤਾ।
ਜੀ।
ਇਹ ਜਿਹੜਾ ਬੌਖਲਾਹਟ ਚ ਆ ਕੇ ਜਿਹੜਾ ਇਹ ਕੁਝ ਕਰ ਰਿਹਾ।
ਠੀਕ ਹੈ। ਉੱਥੇ ਨਾ ਅਸੀਂ ਮੌਜੂਦ ਸੀ, ਹੋਰ ਵੀ ਬਹੁਤ ਸਾਰੇ ਲੋਕ ਮੌਜੂਦ ਸੀ। ਉਹ ਤੁਹਾਡੇ ਖਿਲਾਫ ਵੀ ਕਹਿ ਰਿਹਾ ਸੀ ਵੀ ਚੇਅਰਮੈਨ ਸਾਹਿਬ ਨੇ ਜਾਣਬੁੱਝ ਕੇ ਮੇਰੇ ਨਾਲ ਕੀਤਾ, ਕਿਸੇ ਹੋਰ ਆੜ੍ਹਤੀ ਨਾਲ ਨਹੀਂ ਕੀਤਾ।
ਦੇਖੋ ਜੀ, ਜਿਹਦੀ ਸਾਨੂੰ ਕੰਪਲੇਂਟ ਆਊਗੀ, ਮੈਂ ਜਿਹੜਾ ਹਰ ਰੋਜ਼ ਅੱਠ ਮੰਡੀਆਂ 'ਚ ਰਾਊਂਡ ਕਰਦਾ।
ਜੀ।
ਅੱਠ ਇੱਕ ਦਿਨ, ਅੱਠ ਇੱਕ ਦਿਨ।
ਜੀ।
ਮੈਂ ਕਿਤੇ ਜਿਹੜੀ ਕੰਪਲੇਂਟ ਨਹੀਂ ਪਾਈ। ਇੱਕ ਕੰਪਲੇਂਟ ਸਾਨੂੰ ਵਾੜੇ ਦਰੱਕੇ ਮਿਲੀ ਸੀ, ਉਹਨਾਂ ਤੇ ਵੀ ਜਿਹੜਾ ਖੇਤੀਬਾੜੀ ਵਿਭਾਗ ਕਾਰਵਾਈ ਕਰਕੇ ਗਿਆ।
ਸਰ, ਬਾਂਸਲ ਟ੍ਰੇਡਿੰਗ ਕੰਪਨੀ ਤੇ ਬਾਂਸਲ ਇੰਟਰਪ੍ਰਾਈਜ਼ ਦੇ ਜਿਹੜੇ ਲਾਇਸੈਂਸ ਬਣੇ ਸੀ, ਇੱਕੋ ਨਾਮ ਤੇ ਦੋ ਲਾਇਸੈਂਸ ਚੱਲ ਰਹੇ ਸੀ। ਸਾਡੇ ਸੁਣਨ ਦੇ ਵਿੱਚ ਇਹ ਆਇਆ ਵੀ ਲਾਇਸੈਂਸ ਉਹਨਾਂ ਦੇ ਕੈਂਸਲ ਕੀਤੇ ਗਏ ਆ। ਉਹਦੇ ਬਾਰੇ ਸਰ ਕੀ ਜਾਣਕਾਰੀ ਦਿਓਗੇ?
ਨਹੀਂ ਜੀ, ਉਹਨਾਂ ਦੇ ਲਾਇਸੈਂਸ ਕੈਂਸਲ ਨਹੀਂ ਕੀਤੇ ਗਏ, ਮੁਅੱਤਲ ਹੋਏ ਆ 7 ਦਿਨਾਂ ਦੇ ਲਈ ਸਿਰਫ, ਤੇ ਉਹ ਆਪਣੇ ਆਪ ਹੀ ਬਹਾਲ ਹੋ ਜਾਣੇ ਆ ਜੀ 7 ਦਿਨਾਂ ਬਾਅਦ।
ਠੀਕ ਹੈ ਜੀ। ਮਤਲਬ ਇੱਕੋ ਨਾਮ ਤੇ ਦੋ ਦੋ ਤਿੰਨ ਤਿੰਨ ਲਾਇਸੈਂਸ ਹੋ ਸਕਦੇ?
ਨਹੀਂ ਨਹੀਂ, ਉਹ ਇੱਕ ਪਰਿਵਾਰ ਦੇ ਵਿੱਚ ਫਰਮਾਂ ਹੁੰਦੀਆਂ ਜੀ, ਉਹ ਇੱਕ ਫਰਮ ਦੇ ਦੋ ਲਾਇਸੈਂਸ, ਤਿੰਨ ਲਾਇਸੈਂਸ ਬਣਾ ਲੈਂਦੇ, ਨਾਰਮਲ ਗੱਲ ਆ।
ਇੱਕ ਬੀਤੇ ਦਿਨਾਂ ਵਿੱਚ ਮੁਕਤਸਰ ਰੋਡ ਤੇ ਜੋ ਆਪਣਾ ਝੋਨੇ ਦਾ ਰੌਲਾ ਪਿਆ ਸੀਗਾ, ਇਹ ਉਹਨਾਂ ਨਾਲ ਹੀ ਸੰਬੰਧਿਤ ਹੈ?
ਹਾਂਜੀ।
ਹਾਂਜੀ, ਉਹ ਝੋਨਾ ਜਿਹੜਾ ਹੈਗਾ ਉਹ ਇਸੇ ਫਰਮ ਦਾ ਹੀ ਸੀਗਾ ਜੀ, ਫਰਮ ਵੱਲੋਂ ਰਖਾਇਆ ਗਿਆ ਸੀਗਾ ਤੇ ਜਿਹੜਾ ਇਹਦੀ ਸਾਰੀ ਕਾਰਵਾਈ ਕਰਕੇ ਫੀਸ ਭਰਵਾ ਲਈ ਗਈ ਸੀ।
ਹੂੰ ਹੂੰ ਠੀਕ ਹੈ, ਦਿਨਾਂ ਵਾਸਤੇ ਲਾਇਸੈਂਸ ਜਿਹੜੇ ਮੁਅੱਤਲ ਕੀਤੇ ਗਏ ਸੀ, ਕੀ ਕੀ ਕਾਰਨ ਸੀ ਉਹਨਾਂ ਦਾ?
ਇਸ ਤਰ੍ਹਾਂ ਜੀ, ਉਹਨਾਂ ਵੱਲੋਂ ਜਿਹੜਾ ਹੈਗਾ ਕਿਸਾਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਸੀ ਗਿੱਲੀ ਕਣਕ ਲੈ ਕੇ ਆਉਣ ਲਈ, ਜਿਸ ਦੇ ਨਾਲ ਜਿਹੜਾ ਫੜ ਵੀ ਰੁਕ ਰਹੇ ਸੀਗੇ ਔਰ ਹੋਰ ਆੜ੍ਹਤੀਆਂ ਨੂੰ ਤੇ ਕਿਸਾਨਾਂ ਨੂੰ ਪ੍ਰੋਬਲਮ ਆ ਰਹੀ ਸੀ। ਇਸ ਲਈ ਉਹਨਾਂ ਨੂੰ ਨੋਟਿਸ ਕੱਢੇ ਗਏ ਸੀ ਤਿੰਨ ਵਾਰੀ। ਉਹਨਾਂ ਨੇ ਉਹਨਾਂ ਨੂੰ ਕੋਈ ਜਵਾਬ ਉਹਦਾ ਸਾਨੂੰ ਤਸੱਲੀ ਬਖਸ਼ ਨਹੀਂ ਦਿੱਤਾ ਜੀ।
ਅੱਛਾ ਜੀ, ਤੇ ਹੁਣ ਬਹਾਲ ਹੋਣ ਤੋਂ ਬਾਅਦ ਕੋਈ ਪਰੇਸ਼ਾਨੀ ਨਹੀਂ ਆਊ?
ਦੇਖੋ ਜੀ, ਜੇ ਕੋਈ ਗਲਤੀ ਨਹੀਂ ਕੋਈ ਕਰਦੇ ਤਾਂ ਵਧੀਆ ਗੱਲ ਹੈ, ਫਿਰ ਕੋਈ ਪ੍ਰੋਬਲਮ ਨਹੀਂ ਆਊਗੀ ਜੀ।